all2news channel ਦੇ ਵਿੱਚ ਤੁਹਾਡਾ ਸਵਾਗਤ। gagran wala mandir Fatehgarh Churian ਦੇ ਬਾਹਰ ਗੰਦ ਦਾ ਢੇਰ, ਕੌਣ ਹੈ ਜਿੰਮੇਵਾਰ, ਪ੍ਰਸ਼ਾਸਨ ਜਾਂ ਸਾਡਾ ਸਮਾਜ? ਦੋਸਤੋ, ਇਹ ਖਬਰ ਸਾਡੀ ਜ਼ਿੰਦਗੀ ਦੇ ਨਾਲ ਜੁੜੀ ਹੋਈ ਹੈ। all2news ਤੁਹਾਨੂੰ ਬੇਨਤੀ ਕਰਦਾ ਹੈ ਕਿ ਇਸ ਨੂੰ ਪੂਰਾ ਦੇਖਣਾ ਜੀ। ਨਾਲ ਹੀ ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ, ਨਾਲ ਹੀ ਬੈਲ ਆਈਕਨ ਵੀ ਦਬਾ ਲਓ। ਅਸੀਂ ਬਹੁਤ ਸਾਰੀਆਂ ਖਬਰਾਂ ਸੁਣਦੇ ਤੇ ਆਮ ਜ਼ਿੰਦਗੀ ਦੇ ਵਿੱਚ ਦੇਖਦੇ ਰਹਿੰਦੇ ਹਾਂ ਕਿ ਘਰਾਂ ਦੇ ਬਾਹਰ ਕੂੜਾ ਕਰਕਟ ਲੱਗਣ ਤੇ ਲੜਾਈਆਂ ਹੋ ਜਾਂਦੀਆਂ ਹਨ ਤੇ ਆਪਣੇ ਘਰ ਦੇ ਬਾਹਰ ਕੂੜਾ ਦੇਖ ਕੇ ਅਸੀਂ ਅੱਗ ਬਬੂਲਾ ਹੋ ਜਾਂਦੇ ਹਾਂ। ਪਰ ਜਦੋਂ ਅਸੀਂ ਕਿਸੇ ਧਾਰਮਿਕ ਸਥਾਨ ਦੇ ਬਾਹਰ ਕੂੜਾ ਕਰਕਟ ਦੇਖਦੇ ਹਾਂ ਤਾਂ ਅਸੀਂ ਨੱਕ ਤੇ ਰੁਮਾਲ ਰੱਖ ਕੇ ਕੋਲੋਂ ਦੀ ਲੰਘ ਜਾਂਦੇ ਹਾਂ। ਇੱਥੋਂ ਤੱਕ ਕਿ ਸਾਨੂੰ ਅਜਿਹੀਆਂ ਜਗ੍ਹਾ ਤੇ ਕੂੜਾ ਸੁੱਟਦਿਆਂ ਨਾ ਤੇ ਸ਼ਰਮ ਆਉਂਦੀ ਹੈ, ਬਸ ਅਸੀਂ ਪ੍ਰਸ਼ਾਸਨ ਨੂੰ ਬੁਰਾ ਭਲਾ ਕਹਿੰਦੇ ਹੋਏ ਉੱਚੀ ਉੱਚੀ ਰੌਲਾ ਪਾਉਣ ਨੂੰ ਜ਼ਰੂਰ ਚੰਗਾ ਸਮਝਦੇ ਹਾਂ। ਜੇ ਅਸੀਂ ਧਾਰਮਿਕ ਸਥਾਨਾਂ ਲਈ ਸ਼ਰਧਾ ਭਾਵਨਾ ਰੱਖਦੇ ਹਾਂ ਅਤੇ ਦਿਲੋਂ ਇਹਨਾਂ ਦਾ ਸਤਿਕਾਰ ਕਰਦੇ ਹਾਂ ਤਾਂ ਸਾਨੂੰ ਆਪਣਾ ਫਰਜ਼ ਨਿਭਾਉਂਦੇ ਹੋਏ ਧਾਰਮਿਕ ਸਥਾਨਾਂ ਦੇ ਬਾਹਰ ਨਾ ਤਾਂ ਆਪ ਕੂੜਾ ਸੁੱਟਣਾ ਚਾਹੀਦਾ ਹੈ ਤੇ ਨਾ ਹੀ ਸੁੱਟਣ ਦੇਣਾ ਚਾਹੀਦਾ ਹੈ, ਬਲਕਿ ਸਾਨੂੰ ਧਾਰਮਿਕ ਸਥਾਨਾਂ ਦੇ ਬਾਹਰ ਖੜੇ ਹੋ ਕੇ ਚਾਕਰੀ ਵੀ ਕਰਨੀ ਚਾਹੀਦੀ ਹੈ। ਨਹੀਂ ਤਾਂ ਸਾਨੂੰ ਇਹਨਾਂ ਸਥਾਨਾਂ ਤੇ ਸੀਸ ਨਿਵਾਉਣ ਤੇ ਬਖਸ਼ਿਸ਼ਾਂ ਪ੍ਰਾਪਤ ਕਰਨ ਦਾ ਕੋਈ ਹੱਕ ਹੈ? ਆਓ ਦੇਖਦੇ ਹਾਂ ਇਸੇ ਤੇ ਰੋਹਿਤ ਪਾਸੀ ਦੀ Fatehgarh Churian ਤੋਂ ਵਿਸ਼ੇਸ਼ ਰਿਪੋਰਟ।
all2news channel ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਮੰਦਰ ਗਾਗਰਾਂ ਵਾਲਾ ਦੇ ਬਾਹਰ ਪਹੁੰਚੇ ਹਾਂ, ਜਿੱਥੇ ਕਿ ਮੰਦਰ ਗਾਗਰਾਂ ਵਾਲਾ ਦੇ ਮੇਨ ਗੇਟ ਦੇ ਬਾਹਰ ਕੂੜੇ ਦਾ ਢੇਰ ਹਰ ਰੋਜ਼ ਦੇਖਣ ਨੂੰ ਮਿਲਦਾ ਹੈ। ਆਓ ਅਸੀਂ ਮੰਦਰ ਦੇ ਮੈਂਬਰਾਂ ਤੋਂ ਕੁਝ ਇਸ ਬਾਰੇ ਜਾਣਕਾਰੀ ਲੈਂਦੇ ਹਾਂ। ਤੁਸੀਂ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ all2news ਵਾਲੇ ਦੇਖਣ ਵਾਲੀ ਸਾਰੀ ਸੰਗਤ ਨੂੰ ਵੱਲੋਂ ਜੈ ਸ਼੍ਰੀ ਕ੍ਰਿਸ਼ਨਾ, ਜੈ ਸ਼੍ਰੀ ਰਾਧੇ। ਇਹ gagran wala mandir Fatehgarh Churian ਦਾ ਮੇਨ ਮੰਦਿਰ ਹੈ, ਜਿੱਥੋਂ ਬੜੀ ਦੂਰੋਂ ਨੇੜਿਓਂ ਸੰਗਤ ਆ ਕੇ ਦਰਸ਼ਨ ਕਰਦੀ ਹੈ। ਜਦੋਂ ਸਵੇਰੇ ਆਪਾਂ ਮੱਥਾ ਟੇਕਣ ਆਉਂਦੇ ਹਾਂ, ਬਾਹਰ ਕੂੜੇ ਦਾ ਢੇਰ ਵੇਖ ਕੇ ਸਾਡਾ ਮਨ ਬੜਾ ਦੁਖੀ ਹੁੰਦਾ ਹੈ। ਇਹ ਲਾਗੇ ਚਾਗੇ ਵਾਲੇ ਦੁਕਾਨਦਾਰ ਅਤੇ ਨਾਲ ਰਹਿਣ ਵਾਲੇ ਘਰ ਵਾਲੇ ਲੋਕਾਂ ਨੂੰ ਇਹ ਬੇਨਤੀ ਆ ਕਿ ਇੱਥੇ ਕੂੜਾ ਨਾ ਸੁੱਟਿਆ ਜਾਵੇ, ਬਸ।
ਆਓ ਅਸੀਂ ਹੋਰ ਮੈਂਬਰਾਂ ਤੋਂ ਜਾਣਕਾਰੀ ਇਸ ਬਾਰੇ ਲੈਂਦੇ ਹਾਂ।
ਹਾਂਜੀ, ਜੈ ਸ਼੍ਰੀ ਕ੍ਰਿਸ਼ਨਾ। ਜਦੋਂ ਅਸੀਂ ਰੋਜ਼ ਮੰਦਰ ਆਉਂਦੇ ਹਾਂ, ਇਹਦੇ ਬਾਹਰ ਬਹੁਤ ਜ਼ਿਆਦਾ ਕੂੜਾ ਹੁੰਦਾ ਵਾ। ਸਾਰਿਆਂ ਨੂੰ ਹੱਥ ਜੋੜ ਕੇ ਲਾਗੇ ਦੁਕਾਨਦਾਰਾਂ ਨੂੰ ਬੇਨਤੀ ਆ ਵੀ ਇੱਥੇ ਕੂੜਾ ਨਾ ਸੁੱਟਿਆ ਜਾਏ। ਇਤਿਹਾਸਿਕ ਮੰਦਰ ਆ, ਦੂਰੋਂ ਨੇੜਿਓਂ ਸਾਰੀ ਸੰਗਤ ਆਉਂਦੀ ਆ। ਇਸ ਕਰਕੇ ਸਾਰੇ ਲਾਗੇ ਦੁਕਾਨਦਾਰਾਂ ਨੂੰ, ਘਰਾਂ ਵਾਲਿਆਂ ਨੂੰ ਬੇਨਤੀ ਆ ਵੀ ਇੱਥੇ ਕੂੜਾ ਨਾ ਸੁੱਟਿਆ ਜਾਏ।
ਠੀਕ ਹੈ ਜੀ, ਧੰਨਵਾਦ ਜੀ।
ਇਹ ਸਿਰਫ ਗਾਗਰਾਂ ਵਾਲੇ ਮੰਦਿਰ Fatehgarh Churian ਦਾ ਹੀ ਹਾਲ ਨਹੀਂ, ਬਲਕਿ ਜਿੰਨੇ ਵੀ ਧਾਰਮਿਕ ਸਥਾਨ ਨੇ ਜਾਂ ਕੋਈ ਵੀ ਸਰਵਜਨਿਕ ਸਥਾਨ ਨੇ, ਉੱਥੇ ਤੁਹਾਨੂੰ ਕੂੜੇ ਦੇ ਢੇਰ ਆਮ ਤੌਰ ਤੇ ਮਿਲ ਜਾਣਗੇ। ਸਾਡੀ ਸਮਾਜ ਨੂੰ all2news ਵੱਲੋਂ ਅਪੀਲ ਹੈ ਕਿ ਇਹਨਾਂ ਜਗ੍ਹਾ ਨੂੰ ਸਵੱਛ ਰੱਖਿਆ ਜਾਏ। ਆਪਣੇ ਘਰ ਵਾਂਗੂ ਹੀ ਸਮਝਦੇ ਹੋਏ ਸਾਨੂੰ ਇੱਥੇ ਕੂੜਾ ਨਹੀਂ ਸੁੱਟਣਾ ਚਾਹੀਦਾ ਤੇ ਨਾਲ ਹੀ ਬਾਕੀ ਲੋਕਾਂ ਨੂੰ ਵੀ ਕੂੜਾ ਸੁੱਟਣ ਤੋਂ ਰੋਕਣਾ ਚਾਹੀਦਾ ਹੈ। ਜਿੱਥੇ ਸੁੱਟੇ ਹੋਏ ਕੂੜੇ ਦੇ ਨਾਲ ਗੰਦਗੀ ਫੈਲਦੀ ਹੈ, ਬਿਮਾਰੀਆਂ ਫੈਲਦੀਆਂ ਨੇ, ਉੱਥੇ ਹੀ ਧਾਰਮਿਕ ਸਥਾਨਾਂ ਦੇ ਪ੍ਰਤੀ ਸਾਡੀ ਸ਼ਰਧਾ ਨੂੰ ਵੀ ਠੇਸ ਪਹੁੰਚਦੀ ਹੈ। ਵੀਡੀਓ ਅਗਰ ਪਸੰਦ ਆਈ ਤਾਂ ਇਹਨੂੰ ਸ਼ੇਅਰ ਜ਼ਰੂਰ ਕਰਨਾ ਜੀ। ਨਮਸਕਾਰ, ਸਤਿ ਸ੍ਰੀ ਅਕਾਲ, ਜੈ ਹਿੰਦ।